ਤੱਕ ਦਾ ਜਲੰਧਰ ਦਾ ਰਿਕਾਰਡ ਹੈ ਜਿਹੜਾ ਉਹ ਆਪਾਂ ਨੇ ਤੋੜ ਦਿੱਤਾ ਹੈ। ਇਸ ਤੋਂ ਵੱਧ ਕਦੇ ਕਿਸੇ ਨੂੰ ਲੀਡ ਨਹੀਂ ਮਿਲੀ।
ਬਾਕੀ ਸਾਰੇ ਥੱਲੇ ਥੱਲੇ।
ਅੱਛਾ ਸੁਣੋ, ਆਪਾਂ ਨੇ ਹੁਣ, ਹੈਲੋ, ਆਪਾਂ ਨੇ ਹੁਣ, ਯਾਰ ਚੁੱਪ ਕਰ ਜਾ ਵੀਰੇ ਤੂੰ। ਆਪਾਂ ਨੇ ਬਹੁਤ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ, ਮੰਦਰ, ਚਰਚ ਤੇ ਗੁਰੂ ਧਾਮ ਬੂਟਾ ਮੰਡੀ ਜਾਣਾ। ਇਸ ਲਈ ਆਪਾਂ ਜਿਹੜੇ ਬੇਰੀ ਨੂੰ ਬੇਰ ਲੱਗਦੇ ਆ, ਉਹ ਝੁਕ ਜਾਂਦੀ ਹੈ। ਆਪਾਂ ਨੂੰ ਲੋਕਾਂ ਨੇ ਬੜਾ ਫਤਵਾ ਦਿੱਤਾ, ਆਪਾਂ ਝੁਕ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ, ਲੋਕਾਂ ਦਾ ਧੰਨਵਾਦ ਕਰਨਾ। ਕੋਈ ਢੋਲ ਢਮੱਕਾ ਨਹੀਂ, ਕੋਈ ਕੁਛ ਨਹੀਂ, ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਕੋਈ ਢੋਲ, ਕੋਈ ਬੜੇ ਜਸ਼ਨ ਨਹੀਂ ਮਨਾਣੇ। ਕੋਈ ਕਿਸੇ ਤਰ੍ਹਾਂ ਦੇ ਜਸ਼ਨ ਨਹੀਂ ਮਨਾਣੇ, ਪਿਆਰ ਦੇ ਨਾਲ ਜਾਣਾ ਮੱਥਾ ਟੇਕਣ।
ਇੱਕ ਮਿੰਟ, ਰਿਦਮ ਭਾਈ, ਰਿਦਮ ਭਾਈ, ਇੱਕ ਫੋਟੋ ਕਰਾ ਲਓ ਯਾਰ। ਫੋਟੋ, ਇੱਕ ਮਿੰਟ, ਇੱਕ ਫੋਟੋ ਆਪਣੇ ਇੱਥੇ ਖੜੀ, ਇੱਕ ਫੋਟੋ ਕਰਾਈਓ। ਇੱਕ ਮਿੰਟ,
ਸਾਰੀ ਪਬਲਿਕ ਕੀ।
ਹਾਂ ਸਰ, ਸਰ, ਇੱਕ ਮਿੰਟ, ਇੱਕ ਮਿੰਟ।